ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਇਸ ਧਰਨੇ ਦੇ ਵਿੱਚ ਸਿਹਤ ਵਿਭਾਗ ਦੀ ਯੂਨੀਅਨ ਜਿਹੜੀ ਆ, ਉਹਨੇ ਵੀ ਆਪਣਾ ਸਮਰਥਨ ਦਿੱਤਾ ਆ ਤੇ ਉਹਦੇ ਪੰਜਾਬ ਦਾ ਸੂਬਾਈ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਜੀ ਕੋਹਰੀ ਸਾਹਿਬ, ਡਾਕਟਰ ਸ਼ਮਸ਼ੇਰ ਸਿੰਘ ਜੀ ਕੋਹਰੀ ਸਾਡੇ ਨਾਲ ਮੌਜੂਦ ਨੇ। ਫਤਿਹ ਅਰਜ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕੋਹਰੀ ਸਾਹਿਬ, ਅੱਜ ਦੇ ਜਿਹੜਾ ਧਰਨਾ ਦਿੱਤਾ ਜਾ ਰਿਹਾ, ਇਹਦੇ ਸੰਬੰਧੀ ਆਪ ਜੀ ਕੀ ਕਹਿਣਾ ਚਾਹੋਗੇ?
ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਦਾ ਫੈਸਲਾ ਹੈ ਕਿ ਦਿੱਲੀ 'ਚ ਉਹਨਾਂ ਵੱਲੋਂ ਸਮੂਹਕ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਔਰ ਸਮੁੱਚੇ ਹਿੰਦੁਸਤਾਨ ਵਿੱਚ ਡੀਸੀ ਦਫ਼ਤਰਾਂ ਅੱਗੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ।
ਜੀ ਜੀ ਜੀ
ਅਸੀਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਆਪਣੇ ਦਫ਼ਤਰ ਦੇ ਵਿੱਚ ਸਮੁੱਚੇ ਸਾਡੇ ਮੁਲਾਜ਼ਮਾਂ ਭੁੱਖ ਹੜਤਾਲ ਵੀ ਰੱਖੀ ਹੈ।
ਜੀ
ਇੱਕ ਜਥਾ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਤਾਂ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਸਮੁੱਚੇ ਹਿੰਦੁਸਤਾਨ ਵਿੱਚ ਰਲ ਕੇ ਮੋਦੀ ਦੀ ਫਾਸ਼ੀ ਸਰਕਾਰ ਦੇ ਖਿਲਾਫ ਲੜਾਈ ਲੜ ਰਹੀਆਂ, ਅਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਔਰ ਕਿਸਾਨ ਵੀਰਾਂ ਨੂੰ ਇਹ ਦੱਸ ਸਕੀਏ, ਕਿਸਾਨ ਆਗੂਆਂ ਨੂੰ ਇਹ ਦੱਸ ਸਕੀਏ ਅਸੀਂ ਇਸੇ ਧਰਤੀ ਦੀ ਪੈਦਾਵਾਰ ਆ, ਇਸੇ ਧਰਤੀ ਚੋਂ ਨਿਕਲੇ ਆ, ਅਸੀਂ ਕਿਸਾਨਾਂ ਦੇ ਜਾਏ ਆ।
ਜੀ ਜੀ ਹੂੰ ਜੀ ਜੀ ਜੀ
ਭਾਵੇਂ ਅਸੀਂ ਸਰਕਾਰੀ ਨੌਕਰੀ ਕਰਦੇ ਆ, ਪਰ ਸਾਡਾ ਅੰਦਰ ਜਿਹੜਾ ਉਹ ਕਿਸਾਨੀ ਦੇ ਦੁੱਖ ਦਰਦ ਦੇ ਨਾਲ ਇੱਕ ਮਿੱਕ ਆ।
ਜੀ
ਕਿਸਾਨਾਂ ਦਾ ਦੁੱਖ ਦਰਦ ਜਿਹੜਾ ਸਾਨੂੰ ਬਹੁਤ ਮਹਿਸੂਸ ਹੁੰਦਾ ਔਰ ਉਸ ਦੁੱਖ ਦਰਦ ਨੂੰ ਮਹਿਸੂਸ ਕਰਦੇ ਹਾਂ ਅੱਜ ਅਸੀਂ ਕਿਸਾਨ ਸੰਘਰਸ਼ ਵਿੱਚ ਸ਼ਾਮਲ ਹੋਣ ਲਈ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਆਪਣੇ ਸਾਥੀਆਂ ਸਮੇਤ ਪਹੁੰਚੇ।
ਬਹੁਤ ਧੰਨ- ਬਹੁਤ ਬਹੁਤ ਧੰਨਵਾਦ। ਅੱਜ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਵਿਖੇ ਕਿਸਾਨਾਂ ਦੀ ਕਾਲ ਦੇ ਉੱਤੇ ਅੱਜ ਰੋਸ ਮੁਜ਼ਾਹਰਾ ਜਿਹੜਾ ਬੜੇ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਆ। ਸਾਰੇ ਡੀਸੀ ਦਫ਼ਤਰ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਆਪਣੇ ਧਰਨੇ ਲਾਏ ਹੋਏ ਆ। ਉਹਦੇ ਧਰਨਿਆਂ ਦੇ ਦੌਰਾਨ ਸਾਡੇ ਵਿੱਚ ਅੱਜ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿੱਜੀ ਸਕੱਤਰ ਭਾਈ ਸਾਹਿਬ ਭਾਈ ਇਕਬਾਲ ਸਿੰਘ ਜੀ ਤੁੰਗ ਇੱਥੇ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਵੀ ਇਸ ਧਰਨੇ ਸੰਬੰਧੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁੰਗ ਸਾਹਿਬ, ਤੁਸੀਂ ਅੱਜ ਇੱਥੇ ਧਰਨੇ ਦੇ ਵਿੱਚ ਪਹੁੰਚੇ ਹੋ ਤੇ ਇਸ ਧਰਨੇ ਸੰਬੰਧੀ ਆਪ ਜੀ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਦਾ ਜ਼ਿਲ੍ਹੇ ਪੱਧਰੀ ਧਰਨਾ ਹੈ, ਇਹ ਸਾਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਸਮੁੱਚੇ ਪੰਜਾਬ ਵਿੱਚ ਇਹ ਨਹੀਂ, ਸਾਰੇ ਭਾਰਤ ਵਿੱਚ ਦਿੱਤਾ ਗਿਆ, ਕਿਉਂਕਿ ਪਿਛਲੇ ਢਾਈ ਤਿੰਨ ਮਹੀਨਿਆਂ ਤੋਂ ਕਿਸਾਨ ਸੰਘਰਸ਼ ਕਮੇਟੀਆਂ ਸੰਘਰਸ਼ ਕਰ ਰਹੀਆਂ ਸਨ ਅਤੇ ਬਹੁਤ ਵੱਡੇ ਲੈਵਲ ਦੇ ਉੱਤੇ ਇਹ ਜਿੱਤ ਵੱਲ ਵਧ ਰਹੀਆਂ ਨੇ।
ਜੀ। ਜੀ ਹੂੰ ਹੂੰ
ਔਰ ਅੱਜ ਜੋ ਦਿੱਲੀ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਭੁੱਖ ਹੜਤਾਲ ਵੀ ਰੱਖੀ ਗਈ ਹੈ ਅਤੇ ਹੋਰ ਜਥੇਬੰਦੀਆਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ, ਸੰਪੂਰਨ ਤੌਰ ਤੇ ਭਾਰਤ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਜੋ ਆਰਡੀਨੈਂਸ ਕਿਸਾਨਾਂ ਦੇ ਵਿਰੁੱਧ ਜਾਰੀ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਇਹ ਸੰਘਰਸ਼ ਜਿਹੜਾ ਬਹੁਤ ਹੀ ਵੱਡੀ ਤਾਦਾਦ ਸਾਰੇ ਭਾਰਤ ਦਾ ਬਣ ਗਿਆ ਔਰ ਇਹ ਜ਼ਰੂਰੀ ਸੀ ਕਿ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਵਿਰੋਧਾਂ ਦੀ ਥੋੜੀ ਜੀ ਜਿਹੜੀ ਘਾਟ ਮਹਿਸੂਸ ਹੁੰਦੀ ਸੀ, ਉਸ ਨੂੰ ਫਿਰ ਨਵੇਂ ਸਿਰੇ ਤੋਂ ਤਾਜ਼ਾ ਕਰਨ ਵਾਸਤੇ ਜ਼ਿਲ੍ਹਾ ਪੱਧਰ ਤੇ ਅੱਜ ਡੀਸੀ ਦਫ਼ਤਰ ਅੱਗੇ ਇਹ ਧਰਨੇ ਦਿੱਤੇ ਔਰ ਅਸੀਂ ਇਹਨਾਂ ਦੀ ਸੰਪੂਰਨ ਹਮਾਇਤ ਕਰਨ ਵਾਸਤੇ ਬਤੌਰ ਕਿਸਾਨ ਔਰ ਕਿਸਾਨੀ ਦੇ ਨਾਲ ਸੰਬੰਧਿਤ ਅਸੀਂ ਇੱਥੇ ਪਹੁੰਚੇ ਹਾਂ ਔਰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਇਹਨਾਂ ਸੰਘਰਸ਼ਾਂ ਦੇ ਵਿੱਚ ਸਾਰਿਆਂ ਨੂੰ ਸਾਨੂੰ ਸਮਾਂ ਕੱਢ ਕੇ ਪਹੁੰਚਣਾ ਚਾਹੀਦਾ ਅਤੇ ਸਮੇਂ ਦੀ ਜੋ ਜ਼ਾਲਮ ਹਕੂਮਤ ਦੇ ਰੂਪ ਵਿੱਚ ਮੋਦੀ ਸਰਕਾਰ ਬਣ ਚੁੱਕੀ ਹੈ, ਉਹਨੂੰ ਫੌਰੀ ਤੌਰ ਤੇ ਇਹ ਜਿਹੜੇ ਆਰਡੀਨੈਂਸ ਆ ਇਹ ਵਾਪਸ ਲੈਣੇ ਚਾਹੀਦੇ ਆ, ਤਾਂ ਕਿ ਭਾਰਤ ਦੇ ਹਾਲਾਤ, ਪੰਜਾਬ ਦੇ ਹਾਲਾਤ ਇਹ ਜਿਹੜੇ ਆ ਬਰਕਰਾਰ ਸਮੁੱਚੇ ਲੋਕਤੰਤਰ ਦੇ ਵੱਲ ਜਾ ਸਕਣ ਅਤੇ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਨੂੰ ਮੋਦੀ ਸਰਕਾਰ ਨੂੰ ਪਛਾਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਹਰਪਾਲ ਸਿੰਘ ਜੀ, ਤੁਸੀਂ ਆਪਣੀ ਜਥੇਬੰਦੀ ਵੱਲੋਂ ਇੱਥੇ ਹਾਜ਼ਰੀ ਭਰ ਰਹੇ ਹੋ, ਤੁਸੀਂ ਇਸ ਸੰਘਰਸ਼ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੇਨਤੀ ਇਸ ਤਰ੍ਹਾਂ ਜੀ, ਮੈਂ AKAL KHALSA ਦਾ ਮੀਤ ਜਥੇਦਾਰ ਹਰਪਾਲ ਸਿੰਘ ਖਾਲਿਸਤਾਨੀ। ਇਹ ਜਿਹੜੀ ਸੈਂਟਰ ਗਵਰਨਮੈਂਟ ਹੈਗੀ ਆ, ਸ਼ੁਰੂ ਤੋਂ ਹੀ, ਮੈਂ ਕਿਸਾਨਾਂ ਦੀ ਗੱਲ ਨਹੀਂ ਕਰਨ ਡਿਆ, ਸਾਰੀ ਸਿੱਖ ਕੌਮ ਦੇ ਹੀ ਖਿਲਾਫ ਸ਼ੁਰੂ ਤੋਂ ਚੱਲਦੀ ਆਈ ਆ, ਕੋਈ ਨਵੀਂ ਗੱਲ ਨਹੀਂ ਆ। ਗੱਲ ਮੈਂ ਸਾਡੀ AKAL KHALSA ਸਾਡੀ ਹਮਾਇਤ ਹੈਗੀ ਆ, ਆਪਾਂ ਉਹਨਾਂ ਮੋਢਾ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦੇ ਰਹੇ ਆ। ਸ਼ੁਰੂ ਤੋਂ AKAL KHALSA ਦਲ ਦਲ ਜਿੱਥੇ ਵੀ ਕਦੇ ਲੋੜ ਪੈਂਦੀ ਸੀ, ਦੀ ਲੜਾਈ ਆ, ਜ਼ਮੀਨ ਦੀ ਲੜਾਈ ਆ, ਹੱਕ ਦੀ ਲੜਾਈ ਹੈਗੀ ਆ, ਇਹਦੇ ਵਿੱਚ ਕਿਸੇ ਝੰਡੇ ਦਾ ਰੋਲ ਨਹੀਂ ਹੋਣਾ ਚਾਹੀਦਾ, ਕਿਸੇ ਵੀ ਝੰਡੇ ਦਾ ਹੋਵੇ, ਕੋਈ ਹੋਵੇ। ਇਹਨਾਂ AKAL KHALSA ਦਲ ਆ, ਸਾਡਾ ਤਾਂ ਨਹੀਂ ਕੋਈ ਝੰਡਾ ਗਾ, ਆਪਾਂ ਹਮਾਇਤ ਕਰ ਰਹੇ ਹੈਗੇ ਆ। ਲੇਕਿਨ ਇੱਥੇ ਇੱਕੋ ਹੀ ਮੈਨੂੰ ਦੁੱਖ ਹੋਇਆ ਵਾ ਵੀ ਆਪੋ ਆਪਣਾ ਝੰਡਾ ਲੈ ਕੇ ਤੇ ਆਪੋ ਆਪਣੇ ਪ੍ਰਸ਼ਾਦੇ ਸੇਕਣ ਡਏ ਆ, ਪਰੌਂਠੀਆਂ ਲੱਥਣੀਆਂ ਤੇ ਖਾਈ ਜਾਓ।
ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ।